ਇਲਾਕੇ ਦੇ ਕੰਮ ਨਾ ਹੋਣ ਕਰਕੇ ਪਰੇਸ਼ਾਨ ਲੋਕਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ। ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ 3 ਸਾਲ ਤੋਂ ਉੱਪਰ ਸਮਾਂ ਹੋ ਗਿਆ ਹੈ, ਪਰ ਭਵਾਨੀਗੜ੍ਹ ਦੇ ਨਾਭਾ ਕੈਂਚੀਆਂ ਸੜਕ ਵਾਲਾ ਮਸਲਾ ਅਜੇ ਤੱਕ ਹੱਲ ਨਹੀਂ ਹੋਇਆ। ਲੋਕਾਂ ਦਾ ਕਹਿਣਾ ਹੈ ਕਿ MLA Narinder Kaur Bharaj ਅਤੇ ਪ੍ਰਸ਼ਾਸਨ ਨੂੰ ਵੀ ਇਸ ਲਈ ਕਾਫੀ ਸ਼ਿਕਾਇਤਾਂ ਕੀਤੀਆਂ ਹਨ, ਪਰ ਕੋਈ ਵੀ ਹੱਲ ਨਹੀਂ ਨਿਕਲਿਆ।
ਜੀ ਵੀਰ ਜੀ, ਮੈਂ ਆ ਰਿਹਾ ਸੀਗਾ ਤੇ ਸਕੂਟੀ ਦੇ ਵਿੱਚ ਪੈਰ ਟੋਏ ਦੇ ਵਿੱਚ ਬਿਲਕੁਲ ਮੈਨੂੰ ਪਤਾ ਨਹੀਂ ਲੱਗਿਆ, ਇੱਕੋ ਲਗਤ ਮੇਰਾ ਪੈਰ ਨਹੀਂ ਲੱਗਿਆ ਉੱਥੇ, LCD ਇੱਕੋ ਲਗਤ ਮੇਰੀ ਬਾਹਰ ਨੂੰ ਗਿਰ ਗਈ। ਨਵੀਂ 15,000 ਦਾ ਨੁਕਸਾਨ ਹੈ ਵੀਰ ਜੀ।
ਕਿੰਨਾ ਨੁਕਸਾਨ ਹੋ ਗਿਆ?
ਮੈਂ
ਕਿਵੇਂ ਦੇਖਦੇ ਹੋ ਹਾਲਾਤ ਨਾਭਾ ਰੋਡ ਦੇ?
ਬਹੁਤ ਬੁਰੇ ਹਾਲਾਤ ਨੇ ਵੀਰ ਜੀ, ਬਹੁਤ ਟਾਈਮ ਤੋਂ।
ਬੜੇ ਚਾਵਾਂ ਨਾਲ ਤੁਸੀਂ LED ਲਈ ਸੀ।
ਹਾਂ ਜੀ ਹਾਂ, ਇਹ ਹੁਣ ਮੇਰੀ ਦੁਬਾਰਾ ਔਕਾਤ ਨਹੀਂ ਹੈਗਾ ਵੀ ਇਹਨੂੰ ਮੈਂ ਖਰੀਦ ਸਕਾਂ, ਤੇ ਮੈਂ ਹੁਣ ਇਹਨੂੰ ਚਾਹੁੰਦਾ ਨਹੀਂ ਹੈਗਾ ਵੀ ਠੀਕ ਹੋਊਗੀ। ਇਹਨੂੰ ਮੈਂ ਪਾਣੀ ਦੇ ਵਿੱਚ ਸਿੱਟਦਾ ਜਾਣਾ ਚਾਹੁੰਦਾ ਵੀ ਟੁੱਟ ਜੇ, ਮੇਰੇ ਕੋਈ ਕੰਮ ਦੀ ਨਹੀਂ ਹੈਗੀ ਇਹ।
ਤੁਹਾਡੇ ਕੰਮ ਦੀ ਨਹੀਂ ਰਹੀ?
ਨਾ ਜੀ, ਹੁਣ ਇਹ ਬਿਲਕੁਲ ਕੋਈ ਤੋੜਤੀ ਜੀ, ਇਹਦਾ ਹੁਣ ਮੈਂ ਕੀ ਕਰੂੰਗਾ ਜੀ, ਕਬਾੜ ਹੋ ਚੁੱਕੀ ਹੈ ਜੀ LCD।
ਤੁਸੀਂ ਇੰਨੇ ਖੁਸ਼ ਨਾਲ LED ਕਿਉਂ ਤੋੜਤੀ ਜਾਂਦੀ?
ਕੱਲੀਆਂ LED ਨਹੀਂ ਬਾਈ ਜੀ, ਇੱਥੇ ਵੱਡੀਆਂ ਵੱਡੀਆਂ ਗੱਡੀਆਂ ਵੀ ਫੁੱਟਦੀਆਂ ਨੇ ਰੋਜ਼, ਵੱਡੇ ਵੱਡੇ ਨੁਕਸਾਨ ਹੁੰਦੇ ਨੇ। ਦੂਰੋਂ ਦੂਰੋਂ ਪੱਤਰਕਾਰ ਆ ਕੇ ਇੱਥੇ ਬਹੁਤ ਸਾਰੀਆਂ ਖਬਰਾਂ ਲਾ ਚੁੱਕੇ ਨੇ। ਬਹੁਤ ਸਾਰੇ ਤਕਰੀਬਨ ਤਕਰੀਬਨ ਇੰਡੀਆ ਦੇ ਸਾਰੇ ਚੈਨਲਾਂ ਦੇ ਉੱਤੇ ਜਿਹੜਾ ਨਾਭਾ ਰੋਡ ਹੈ, ਇਹ ਨਾਭਾ ਕੈਂਚੀ ਨੇ ਜਿਹੜੀਆਂ ਭਵਾਨੀਗੜ੍ਹ ਦੀਆਂ, ਇਹ ਸਾਰੇ ਚੈਨਲਾਂ ਦੇ ਉੱਤੇ ਇੰਨੀਆਂ ਫੇਮਸ ਹੋ ਗਈਆਂ ਨੇ, ਅਮਰੀਕਾ ਤੱਕ ਗੱਲ ਪਹੁੰਚ ਚੁੱਕੀ ਹੈ ਇਸ ਚੌਂਕ ਦੀ, ਤੇ ਫਿਰ ਵੀ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਹੈਗੀ।
ਜੀ। ਪਰ ਜਿਹੜੇ MLA Narinder Kaur Bharaj ਨੇ, ਉਹਨਾਂ ਨੇ ਤਾਂ ਭਰੋਸਾ ਜਤਾਇਆ ਕਿ ਜਲਦ ਹੀ ਇਸ ਦੀ ਨੁਹਾਰ ਬਦਲੀ ਜਾਊਗੀ ਇਸ ਰੋਡ ਦੀ।
ਭਰੋਸਾ ਬਾਈ ਜੀ, ਅੱਜ ਤੋਂ ਤਕਰੀਬਨ ਮੇਰੇ ਖਿਆਲ 2 ਕੁ ਮਹੀਨੇ ਪਹਿਲਾਂ ਵੀ 21 ਦਿਨਾਂ ਦਾ ਭਰੋਸਾ ਜਤਾ ਗਏ ਸੀਗੇ, ਪਰ ਮੇਰੇ ਖਿਆਲ 21 ਦੂਣੀ 42 ਹੋ ਗਏ, ਹੁਣ ਤੱਕ ਕੋਈ ਰਿਸਪੌਂਸ ਨਹੀਂ ਹੈਗਾ ਉਧਰੋਂ, ਕੋਈ ਮਤਲਬ ਕੋਈ ਜਵਾਬ ਨਹੀਂ ਹੈਗਾ। ਕੋਈ ਜਵਾਬ ਤਾਂ ਛੱਡੋ, ਕੋਈ ਹੁਣ ਤੱਕ ਇੱਥੇ ਕੋਈ ਪ੍ਰੋਸੈਸਿੰਗ ਨਹੀਂ। ਇਹ ਉਹੀ ਡੈਮੋ ਏਰੀਆ ਹੈ ਜਿੱਥੇ ਮੈਡਮ ਇਲੈਕਸ਼ਨ ਤੋਂ ਪਹਿਲਾਂ ਡੈਮੋ ਦੇ ਕੇ ਜਾਂਦੇ ਸੀਗੀ ਜੀਰੀ ਲਗਾਉਣ ਦੀ। ਇਹ ਉਹੀ ਡੈਮੋ ਏਰੀਆ ਜੀ ਇਹ, ਤੇ ਅੱਜ ਫੇਰ ਉੱਥੇ ਉਹੀ ਹਾਲਾਤ ਨੇ। ਜੀਰੀਆਂ ਪਤਾ ਨਹੀਂ ਕਿੰਨੀ ਵਾਰੀ ਲੱਗ ਗਈਆਂ, ਕਿੰਨੀ ਵਾਰੀ ਵੱਢੀ ਗਈਆਂ, ਦੁਬਾਰੇ ਫੇਰ ਪੱਕਣ ਨੂੰ ਹੋ ਰਹੀ ਹੈ, ਪਰ ਇੱਥੇ ਹਾਲਾਤ ਜਿਉਂ ਦੇ ਤਿਉਂ ਨੇ।
ਸਾਡੀ ਸਰਕਾਰ ਸੁਣ ਕਿਉਂ ਨਹੀਂ ਰਹੀ? ਇਹਨਾਂ ਦੀ ਮਹੱਲਾ ਵਾਸੀਆਂ ਦੀ ਕਿਉਂ ਨਹੀਂ ਸੁਣ ਰਹੀ? ਤੁਸੀਂ ਇਹ ਦੇਖੋ, ਮੈਡਮ ਚੌਥੀ ਵਾਰ ਆ ਕੇ ਇੱਥੇ ਕੰਮ ਸ਼ੁਰੂ ਕਰਾਉਣ ਦਾ ਵਾਅਦਾ ਕਰਕੇ ਗਈ ਸੀ ਲਾਸਟ ਟਾਈਮ ਵੀ 21 ਦਿਨਾਂ 'ਚ ਉਰੇ ਕੰਮ ਸ਼ੁਰੂ ਹੋ ਜਾਊਗਾ। ਆਹ ਕੰਮ ਸ਼ੁਰੂ ਹੋਇਆ, ਤੁਸੀਂ ਆਹ ਕੰਮ ਸ਼ੁਰੂ ਹੋਇਆ। ਘੱਟੋ ਘੱਟ ਇਹ ਲੋਕਾਂ ਦੇ ਜਿਹੜੇ ਦੁੱਖ ਨੇ, ਦਰਦ ਨੇ, ਜੇ ਤੂੰ ਕੰਮ ਨਹੀਂ ਕਰਾ ਸਕਦੀ, ਇਹਨਾਂ 'ਚ ਆ ਕੇ ਖੜਤਾ ਜਾ, ਇਹਨਾਂ ਦੀ ਆ ਕੇ ਗੱਲ ਤਾਂ ਸੁਣ ਲੈ। 21 ਦਿਨਾਂ ਦਾ ਮੈਡਮ ਤੁਸੀਂ ਕਹਿ ਕੇ ਗਏ ਸੀਗੇ, ਅੱਜ ਉਹ 21 ਦਿਨ ਟੱਪਿਆਂ ਨੂੰ ਵੀ 21 ਦਿਨ ਹੋ ਗਏ। ਨਾ ਤੁਹਾਡੇ ਜਾਣ ਤੋਂ ਬਾਅਦ ਪ੍ਰਸ਼ਾਸਨ ਦਾ ਕੋਈ ਬੰਦਾ, ਨਾ ਨਗਰ ਕੌਂਸਲ ਦਾ ਬੰਦਾ, ਪਤਰਾਂ ਵਾਲਾ ਤੁਹਾਡਾ ਉੱਥੇ ਦਾ ਉੱਥੇ ਹੀ ਹੈ। ਕੱਲ ਟੈਂਪੂ ਪਲਟਿਆ, ਅੱਜ ਆ ਛੋਟੇ ਵੀਰ ਦੀ ਜਿਹੜੀ LED ਸੀ ਇਹ ਫੁੱਟ ਗਈ। ਘੱਟੋ ਘੱਟ ਮੈਡਮ ਇਹ ਜੇ ਰੋਜ਼ 8 ਤੋਂ 10 ਜਿਹੜੇ ਨੁਕਸਾਨ ਨੇ ਉਹ ਹੁੰਦੇ ਨੇ ਲੋਕਾਂ ਦੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।